ਹਾਂਜੀ ਅਸ਼ੋਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਅੱਜ ਮੀਡੀਆ ਸਾਹਮਣੇ ਦੁਬਾਰਾ ਆ ਰਹੇ ਹੋ, ਕੀ ਪ੍ਰੋਬਲਮ ਹੋਈ ਹੈ ਕਿ ਦੁਬਾਰਾ ਤੋਂ ਹਾਂ ਜਿੱਦਾਂ ਕਿ ਪਹਿਲੇ ਬੀਤੇ ਦਿਨ ਆਏ ਸੀਗੇ ਤੇ ਆਪਣੀ ਮੁਸ਼ਕਲ ਰੱਖੀ, ਤੇ ਇਹੋ ਜਿਹਾ ਕੀ ਸਿਚੁਏਸ਼ਨ ਹੋਈ ਵੀ ਅੱਗੇ ਤੁਹਾਡੀ ਸਿਚੁਏਸ਼ਨ ਹੱਲ ਨਹੀਂ ਹੋਈ?
ਸਰ ਜੀ, ਮੀਡੀਆ ਅੱਗੇ ਤਾਂ ਆਉਣਾ ਹੀ ਪੈਣਾ ਸੀ ਨਾ ਫਿਰ ਤੋਂ ਦੁਬਾਰਾ। ਜਦੋਂ ਕੰਪਲੇਂਟਸ ਕਰਨ ਤੋਂ ਬਾਅਦ ਵੀ ਜੋ ਜਦੋਂ ਕੋਈ ਸਾਡਾ ਹੱਲ ਨਾ ਹੋਵੇ ਤੇ ਫਿਰ ਮੀਡੀਆ ਹੀ ਬਚਦਾ, ਹੋਰ ਕੁਛ ਤੇ ਇਰਾਦਾ ਬਚਦਾ ਹੀ ਨਹੀਂ।
ਕੰਪਲੇਂਟਾਂ ਜਿਹੜੀਆਂ ਤੁਸੀਂ ਰਾਸ਼ਟਰਪਤੀ ਭਵਨ ਦੱਸਿਆ ਗਿਆ ਜਾਂ ਹੋਰ ਵੀ ਕਈ ਦੱਸਿਆ, ਕੀ ਮੁਸ਼ਕਲ ਹੋਈ ਕਿ ਅੱਜ ਫਿਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ?
ਜਦੋਂ ਮੈਂ ਰਾਸ਼ਟਰਪਤੀ ਪੋਰਟਲ ਤੇ ਕੰਪਲੇਂਟ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਕਾਫੀ ਆਲਮੋਸਟ ਇੱਕ ਮਹੀਨੇ ਦੇ ਤਕਰੀਬਨ ਉਹਨਾਂ ਟਾਈਮ ਲਿਆ, ਲੇਕਿਨ ਮੈਨੂੰ ਬਿਨਾਂ ਬੁਲਾਏ, ਮੈਨੂੰ ਬਿਨਾਂ ਦੱਸਿਆ ਕਿ ਤੁਹਾਡੀ ਕੰਪਲੇਂਟ ਆਈ, ਉਹਨਾਂ ਨੇ ਕੰਪਲੇਂਟ ਡਿਸਕਲੋਜ਼ ਕਰਤੀ।
ਹੂੰ ਹੂੰ ਹੂੰ
ਤੇ ਕੰਪਲੇਂਟ ਡਿਸਕਲੋਜ਼ ਤੇ ਤਾਂ ਹੁੰਦੀ ਨਾ ਜੇ ਮੈਨੂੰ ਸੱਦਦੇ ਤੇ ਮੇਰੇ ਸਾਈਨ ਵਗੈਰਾ ਲੈਂਦੇ, ਜਾਂ ਫਿਰ ਮੈਨੂੰ ਸੱਦਦੇ ਕਿ ਤੇਰਾ ਕੀ ਬਣਿਆ, ਤੂੰ ਕੰਪਲੇਂਟ ਕਿਉਂ ਕੀਤੀ।
ਤੁਹਾਡੀਆਂ ਕੰਪਲੇਂਟਾਂ ਤੇ ਤੁਹਾਨੂੰ ਬੁਲਾਇਆ ਨਹੀਂ ਜਾ ਰਿਹਾ ਥਾਣੇ ਵਿੱਚ ਜਾਂ ਕਿਤੇ ਵੀ ਡੀਐਸਪੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਕੀ ਲੱਗਦਾ?
ਮੈਨੂੰ ਉਹਦਾ ਐਸਆਈ ਸਲੀਮ ਸੀ ਜਿਹੜਾ ਹੈਗਾ, ਉਹ ਮੇਰੀ ਘਰਵਾਲੀ ਦਾ ਮਾਸਰ ਆ, ਉਹ ਐਮਟੀਓ ਡਿਪਾਰਟਮੈਂਟ 'ਚ ਲੱਗਾ, ਐਸਐਸਪੀ ਬਟਾਲਾ, ਐਸਐਸਪੀ ਬਟਾਲੇ ਵਿੱਚ ਲੱਗਾ ਤੇ ਉਹ ਕੋਈ ਕਾਰਵਾਈ ਨਹੀਂ ਹੋਣ ਦਿੰਦਾ।
ਤੇ ਕੀ ਲੱਗਦਾ ਕਿ ਤੁਹਾਨੂੰ ਸਹੀ ਜਿਹੜੀ ਅੱਗੋਂ ਡਾਇਰੈਕਸ਼ਨ ਲੈਣ ਵਾਸਤੇ ਤੇ ਕੋਈ ਲੱਗਦਾ ਕਿ ਜਿਵੇਂ ਤੁਸੀਂ ਇੰਨੇ ਬਿਗ ਲੈਵਲ ਤੇ ਗਏ ਹੋ, ਡੀਜੀਪੀ ਸਾਹਿਬ ਕੋਲ ਗਏ ਹੋ, ਮੁੱਖ ਮੰਤਰੀ ਸਾਹਿਬ ਕੋਲ, ਤੇ ਹੋਰ ਕਿਹਨਾਂ ਕਿਹਨਾਂ ਕੋਲ ਗਏ ਹੋ?
ਮੈਂ ਪਹਿਲਾਂ ਸਭ ਤੋਂ ਪਹਿਲਾਂ ਕੰਪਲੇਂਟ ਕੀਤੀ ਸੀ ਐਸਐਸਪੀ ਸਾਹਿਬ ਕੋਲ ਬਟਾਲਾ, ਉਸ ਤੋਂ ਬਾਅਦ ਮੇਰੀ ਸੁਣਵਾਈ ਨਹੀਂ ਹੋਈ। ਫਿਰ ਮੈਂ ਡੀਜੀਪੀ ਸਾਹਿਬ ਨੂੰ ਕੀਤੀ ਬਾਈ ਰਜਿਸਟਰੀ, ਫਿਰ ਮੇਰੀ ਸੁਣਵਾਈ ਨਹੀਂ ਹੋਈ। ਫਿਰ ਮੈਂ ਉਸ ਤੋਂ ਬਾਅਦ ਆਪਣਾ ਈਮੇਲ ਥਰੂ ਕੀਤੀ ਆਪਣੇ ਪ੍ਰੈਜ਼ੀਡੈਂਟ ਸਾਹਿਬ ਨੂੰ। ਈਮੇਲ ਦੇ ਥਰੂ ਮੈਸੇਜ ਆਏ ਮੈਨੂੰ, ਈਮੇਲਸ ਆਈਆਂ ਕਿ ਤੁਹਾਡੀਆਂ ਮਾਰਕ ਕੱਟ ਦਿੱਤੀਆਂ ਗਈਆਂ, ਲੇਕਿਨ ਮੇਰੇ ਨੂੰ ਕਿਸੇ ਨੇ ਨਹੀਂ ਬੁਲਾਇਆ। ਫਿਰ ਉਸ ਤੋਂ ਬਾਅਦ ਮੈਨੂੰ ਕਿਸੇ ਦੇ ਥਰੂ ਮੈਨੂੰ ਪਤਾ ਚੱਲਿਆ ਕਿ ਮੈਂ ਪ੍ਰੈਜ਼ੀਡੈਂਟ ਪੋਰਟਲ ਤੇ ਕੰਪਲੇਂਟ ਕਰਾਂ। ਜਦੋਂ ਮੈਂ ਪ੍ਰੈਜ਼ੀਡੈਂਟ ਪੋਰਟਲ ਤੇ ਕੰਪਲੇਂਟ ਕੀਤੀ ਹੈ, ਮੈਨੂੰ ਮੈਸੇਜ ਆਇਆ, ਮੈਨੂੰ ਮੈਸੇਜ ਅੱਜ ਕੰਪਲੇਂਟ ਹੋਣ ਦਾ ਮੈਸੇਜ ਆ ਗਿਆ ਕਿ ਤੁਹਾਡੀ ਰਜਿਸਟ੍ਰੇਸ਼ਨ ਹੋ ਗਈ ਕੰਪਲੇਂਟ। ਉਸ ਤੋਂ ਬਾਅਦ ਮੈਨੂੰ ਮੈਸੇਜ ਆਇਆ ਕਿ ਤੁਹਾਡੀ ਕੰਪਲੇਂਟ ਡਿਸਕਲੋਜ਼ ਹੋ ਗਈ ਆ, ਡਿਸਪੋਜ਼ਡ ਆਫ ਹੋ ਗਈ ਆ। ਮੈਨੂੰ ਬਿਨਾਂ ਦੱਸੇ, ਮੈਨੂੰ ਬਿਨਾਂ ਬੁਲਾਏ, ਮੇਰੇ ਬਿਨਾਂ ਬਿਆਨ ਲਿਆ ਕੰਪਲੇਂਟ ਡਿਸਪੋਜ਼ ਹੋ ਗਈ ਜੀ। ਇਸ ਤੋਂ ਵੱਡੀ ਪੁਲਿਸ ਵਾਲੇ ਕੀ ਕਰਨਗੇ?
ਪੁਲਿਸ ਪ੍ਰਸ਼ਾਸਨ ਕੋਲ ਲੋਕ ਜਾਂਦੇ ਇਨਸਾਫ ਵਾਸਤੇ ਤੇ ਤੁਹਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਇਹਦੇ ਵਾਸਤੇ ਕੀ ਮੰਗ ਰੱਖਣਾ ਚਾਹੁੰਦੇ?
ਮੈਂ ਤਾਂ ਚਾਹੁੰਦਾ ਕਿ ਮੇਰੀ ਡੀਜੀਪੀ ਸਾਹਿਬ ਸੁਣਨ, ਇਹ ਵੀਡੀਓ ਦੇਖਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਐਸਐਸਪੀ ਬਟਾਲਾ ਇੱਕ ਏਐਸਆਈ ਐਮਟੀਓ ਡਿਪਾਰਟਮੈਂਟ ਜੋ ਕੰਮ ਕਰਦਾ, ਉਹਦੇ ਕਾਰਨ ਕਿਸੇ ਦੀ ਵੀ ਨਹੀਂ ਸੁਣਦਾ ਪਿਆ। ਈਵਨ ਕਿ ਪ੍ਰੈਜ਼ੀਡੈਂਟ ਜਿਹੜਾ ਆਪਾਂ ਸੁਪਰੀਮ ਕੋਰਟ ਤੋਂ ਉੱਤੇ ਪ੍ਰੈਜ਼ੀਡੈਂਟ ਹੁੰਦੇ ਨੇ, ਜਦੋਂ ਆਪਾਂ ਪ੍ਰੈਜ਼ੀਡੈਂਟ ਕੋਲ ਮਾਰਕ ਹੋ ਕੇ ਕੰਪਲੇਂਟ ਆਈ, ਉਹਦੀ ਕੰਪਲੇਂਟ ਤੇ ਵੀ ਕੋਈ ਹੱਲ ਨਹੀਂ ਨਿਕਲਿਆ। ਇਹਦਾ ਮਤਲਬ ਤਾਂ ਫਿਰ ਸਿੱਧੇ ਹੈ ਨਾ ਕਿ ਏਐਸਆਈ ਸਭ ਤੋਂ ਵੱਡਾ ਹੋ ਗਿਆ।
ਜੋ ਆਪਣੇ ਭਾਰਤ ਦੇ ਪ੍ਰੈਜ਼ੀਡੈਂਟ ਨੇ ਹਨਾ, ਤੁਸੀਂ ਉਹਨਾਂ ਕੋਲ ਦੁਬਾਰਾ ਕੋਈ ਅਪੀਲ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ, ਮੈਂ ਤਾਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਆਪਣੇ ਪ੍ਰੈਜ਼ੀਡੈਂਟ ਸਾਹਿਬ ਨੂੰ ਕਿ ਤੁਸੀਂ ਦੇਖ ਲਓ ਕਿ ਤੁਹਾਡੇ ਕੋਲ ਮਾਰਕ ਕੀਤੀਆਂ ਹੋਈਆਂ ਕੰਪਲੇਂਟਸ ਵੀ ਆ ਕੇ ਇੱਥੇ ਪੰਜਾਬ ਪੁਲਿਸ ਵਾਲੇ ਕੀ ਕਰਦੇ ਪਏ ਨੇ, ਕੋਈ ਉਹਨਾਂ ਦਾ ਹੱਲ ਨਹੀਂ ਕੱਢਦੇ ਪਏ। ਸਿਰਫ ਆਪਣੇ ਏਐਸਆਈ ਸਲੀਮ ਮਸੀਹ ਨੂੰ ਬਚਾਉਣ ਦੇ ਚੱਕਰ 'ਚ ਪੂਰਾ ਡਿਪਾਰਟਮੈਂਟ ਬਦਨਾਮ ਕਰਦੇ ਪਏ ਨੇ।
ਲੱਗਦਾ ਕਿ ਜਿਸ ਤਰ੍ਹਾਂ ਪੁਰਾਣੀਆਂ ਕੁਝ ਕੁਰੀਤੀਆਂ ਹੋਈਆਂ ਜਾਂ ਕੋਈ ਗਲਤੀਆਂ ਹੋਈਆਂ ਪੁਲਿਸ ਡਿਪਾਰਟਮੈਂਟ ਕੋਲ, ਉਹਨੂੰ ਲੁਕਾਉਣ ਦੇ ਵਾਸਤੇ ਇਸ ਤਰ੍ਹਾਂ ਲੱਗਦਾ, ਕੀ ਲੱਗਦਾ?
ਜਦੋਂ ਮੈਂ ਕੰਪਲੇਂਟਸ ਕਰਨੀਆਂ ਸ਼ੁਰੂ ਕਰਤੀਆਂ, ਮੈਂ ਐਸਐਸ ਡੀਐਸਪੀ ਆਪਣਾ ਫਤਿਹਗੜ੍ਹ ਚੂੜੀਆਂ, ਐਸਐਚਓ ਫਤਿਹਗੜ੍ਹ ਚੂੜੀਆਂ, ਫਿਰ ਐਸਐਸਪੀ ਬਟਾਲਾ, ਫਿਰ ਡੀਸੀ ਤੱਕ, ਮੈਂ ਆਪਣੇ DC Gurdaspur ਨੂੰ ਵੀ ਕੰਪਲੇਂਟਸ ਕੀਤੀਆਂ, ਲੇਕਿਨ ਕਿਸੇ ਵੱਲੋਂ ਕੋਈ ਰਿਪਲਾਈ ਨਹੀਂ ਆਇਆ ਮੈਨੂੰ।
ਹੂੰ
ਸਿਰਫ ਇਹੋ ਹੀ ਆਇਆ ਕਿ ਤੁਹਾਡੀ ਕੰਪਲੇਂਟ ਡਿਸਕਲੋਜ਼ ਕਰਤੀ। ਮੈਂ ਆਰਟੀਆਈ ਕਢਾਈਆਂ, ਜਿੰਨੀਆਂ ਦੀਆਂ ਮੈਂ ਆਰਟੀਆਈ ਕਢਾਈਆਂ, ਸਿਰਫ ਜੇ ਮੈਨੂੰ ਸਾਦੇ ਰਹੇ ਤੇ ਮੇਰੇ ਬਿਆਨ ਮੈਨੂੰ ਦਿੰਦੇ ਰਹੇ ਆ।
ਵਿਰੋਧੀ ਪਾਰਟੀ ਤੁਹਾਨੂੰ ਬਿਆਨ ਹੀ ਦਿੱਤੇ ਜਾ ਰਹੇ, ਕੀ ਲੱਗਦਾ ਇਹ 'ਚ ਘੁਟਾਲਾ?
ਜੇ ਵਿਰੋਧੀ ਪਾਰਟੀ ਦੇ ਮੈਨੂੰ ਬਿਆਨ ਨਹੀਂ ਦਿੱਤੇ ਜਾਂਦੇ ਪਏ, ਇਹਦਾ ਮਤਲਬ ਇਹ ਹੈ ਕਿ ਉਹ ਮਿਲੇ ਆ, ਤੇ ਜੇ ਉਹਨਾਂ ਦੇ ਬਿਆਨ ਆ ਜਾਣ ਤੇ ਉਹ ਫਸਦੇ ਆ, ਤੇ ਇਸ ਕਰਕੇ ਉਹ ਮੈਨੂੰ ਬਿਆਨ ਹੀ ਨਹੀਂ ਉਹਨਾਂ ਨੂੰ ਦਿੰਦੇ।
ਪੰਜਾਬ ਪੁਲਿਸ ਦਾ ਵਿਭਾਗ ਜੋ ਆ, ਸੀਐਮ ਸਾਹਿਬ ਕੋਲ ਆ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਕੋਲ, ਉਹਨਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ, ਆਪਣੇ ਸੀਐਮ ਭਗਵੰਤ ਮਾਨ ਨੂੰ ਇਹੋ ਕਹਿਣਾ ਚਾਹੁੰਦਾ ਕਿ ਦੇਖ ਲਓ ਕਿ ਡਿਪਾਰਟਮੈਂਟ ਤੁਹਾਡੇ ਹੋਣ ਦੇ ਬਾਵਜੂਦ ਵੀ ਤੁਸੀਂ ਕਰਪਸ਼ਨ ਦੇ ਖਿਲਾਫ ਇੰਨਾ ਬੋਲਦੇ ਜੇ ਕਿ ਮੈਂ ਕਰਪਸ਼ਨ ਦੇ ਖਿਲਾਫ ਆਹ ਕਰਦਾ ਪਿਆ। ਤੁਹਾਡੀ ਕਰਪਸ਼ਨ ਤੇ ਐਸਐਸਪੀ ਬਟਾਲਾ ਤੇ ਥਾਣੇ ਵਿੱਚ ਹੀ ਸਭ ਕੁਝ ਨਸ਼ਟ ਹੁੰਦੀ ਪਈ ਆ। ਕਰਪਸ਼ਨ ਤੇ ਸਭ ਤੋਂ ਵੱਧ ਹੀ ਹੋਣ ਦੀ ਉੱਥੇ, ਜਦੋਂ ਇਹ ਇੱਕ ਏਐਸਆਈ ਬਦਲੇ ਕੋਈ ਕਾਰਵਾਈ ਨਹੀਂ ਹੁੰਦੀ ਪਈ, ਇਸ ਤੋਂ ਵੱਡੀ ਕਰਪਸ਼ਨ ਕੀ ਹੋਏਗੀ?
ਔਰ ਇੱਕ ਜਿਸ ਤਰ੍ਹਾਂ ਕਿ ਪਿੰਡਾਂ ਵਿੱਚ ਸਾ ਜ਼ਿਆਦਾਤਰ ਵੇਖਿਆ ਜਾਵੇ ਤੇ ਇਹੋ ਜਿਹੀਆਂ ਨਾਇਨਸਾਫੀਆਂ ਹੋ ਰਹੇ ਨੇ, ਤੇ ਲੱਗਦਾ ਕੋਈ ਪਿੰਡਾਂ ਵਿੱਚ ਕੋਈ ਅਵੇਅਰਨੈਸ ਕੈਂਪ ਲੱਗਣੇ ਚਾਹੀਦੇ ਜਾਂ ਕੋਈ ਇਹੋ ਜਿਹੀ ਜਾਂਚ ਪੜਤਾਲ ਹੋਣੀ ਚਾਹੀਦੀ?
ਮੈਂ ਤੇ ਮੈਂ ਤਾਂ ਚਾਹੁੰਦਾ ਕਿ ਪਿੰਡਾਂ ਥਾਵਾਂ ਵਿੱਚ ਸਗੋਂ ਆਪਣੇ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੈਂਪ ਲਗਾਓ, ਆ ਕੇ ਸ਼ਿਕਾਇਤਾਂ ਸੁਣੋ ਕਿ ਸਭ ਤੋਂ ਵੱਧ ਸ਼ਿਕਾਇਤਾਂ ਤੁਹਾਨੂੰ ਪੁਲਿਸ ਡਿਪਾਰਟਮੈਂਟ ਦੇ ਖਿਲਾਫ ਹੀ ਮਿਲਣਗੀਆਂ।
ਬੀਤੇ ਸਮੇਂ ਜਿਸ ਤਰ੍ਹਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਦੋਂ ਹੁੰਦੇ ਸੀਗੇ ਸਾਬਕਾ, ਹਨਾ, ਤੇ ਉਹ ਲੋਕਾਂ ਦਾ ਜਿਹੜਾ ਕਿ ਇੱਕ ਪ੍ਰੋਗਰਾਮ ਰੱਖਦੇ ਹੁੰਦੇ ਸੀ, ਲੋਕਾਂ ਦੀ ਸੁਣਵਾਈ ਕਰਦੇ ਸੀਗੇ, ਗੱਲਾਂ ਸੁਣਦੇ ਸੀ। ਇਸ ਤਰ੍ਹਾਂ ਦਾ ਮਾਹੌਲ ਹੁਣ ਨਹੀਂ ਬਣ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਭਗਵੰਤ ਮਾਨ ਸੀਐਮ ਸੀਐਮ ਭਗਵੰਤ ਸਾਹਿਬ ਮਾਨ ਸਾਹਿਬ ਖੁਦ ਬਹੁਤ ਸਿਆਣੇ ਨੇ। ਜੇ ਆਪਾਂ ਉਹਨਾਂ ਨੂੰ ਕੋਈ ਨਸੀਹਤ ਦੇਵਾਂਗੇ ਤੇ ਉਹ ਸਾਡੇ ਵਾਸਤੇ ਚੰਗੀ ਨਹੀਂ ਹੋਏਗੀ।
ਹੂੰ
ਇਸ ਕਰਕੇ ਇਹ ਤੇ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਨਾ।
ਨਹੀਂ, ਪਰ ਫਿਰ ਵੀ ਲੱਗਦਾ ਵੀ ਕੋਈ ਉਹਨਾਂ ਨੂੰ ਪਿੰਡਾਂ ਪਿੰਡਾਂ ਵਿੱਚ ਕੈਂਪ ਲਾਉਣੇ ਚਾਹੀਦੇ, ਆਪ ਆਉਣਾ ਚਾਹੀਦਾ, ਕੋਈ ਇਹੋ ਜਿਹੇ ਕੋਈ ਫੈਸਲੇ ਲੈਣੇ ਚਾਹੀਦੇ ਵੀ ਲੋਕਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਵਾਸਤੇ ਕੁਝ ਅਜਿਹਾ ਕਰਨਾ ਚਾਹੀਦਾ ਵੀ ਉਹਨਾਂ ਦੀ ਕੋਈ ਸੁਣਵਾਈ ਹੋ ਸਕੇ।
ਹਾਂਜੀ, ਇਹ ਤੇ ਬਿਲਕੁਲ ਕਰਨਾ ਚਾਹੀਦਾ। ਮੈਂ ਤਾਂ ਚਾਹੁੰਦਾ ਕਿ ਸੀਐਮ ਭਗਵੰਤ ਮਾਨ ਸਾਹਿਬ ਕੈਂਪ ਲਗਾਉਣ, ਨਾਲ ਉਹਨਾਂ ਨੂੰ ਪਤਾ ਲੱਗ ਸਕੇ ਕਿ ਤੁਹਾਡੇ ਤੁਹਾਡਾ ਜੋ ਕੰਮ ਹੁੰਦੇ ਪਏ ਤੁਹਾਡੇ ਆਫਿਸ ਲੈਵਲ ਤੇ ਹੁੰਦੇ ਪਏ, ਗਰਾਊਂਡ ਲੈਵਲ ਤੇ ਕੁਛ ਨਹੀਂ ਹੁੰਦੇ ਪਏ।
ਇੱਕ ਹੋਰ ਗੱਲ ਹੈਗੀ ਆ ਕਿ ਜਿੱਦਾਂ ਮਹਿਲਾ ਮੰਡਲ ਤੋਂ ਤੁਸੀਂ ਦੱਸਿਆ ਹੈਗਾ ਵੀ ਤੁਹਾਨੂੰ ਬੇਇਨਸਾਫੀ ਹੋਈ ਹੈ ਨਾ, ਮਹਿਲਾ ਮੰਡਲ ਕੋਈ ਸੁਣਵਾਈ ਨਹੀਂ ਕਰ ਰਿਹਾ, ਵੂਮਨ ਸੈੱਲ ਫਾਲਤੂ ਦਾ ਮਹਿਕਮਾ ਤੁਸੀਂ ਕਹਿ ਰਹੇ ਇੱਕ ਵਾਰੀ, ਕੀ ਗੱਲ ਹੈ ਇਹੋ ਜਿਹੀ?
ਵੂਮਨ ਸੈੱਲ ਦੀ ਮੈਂ ਤੁਹਾਨੂੰ ਕੀ ਗੱਲ ਦੱਸਾਂ, ਵੂਮਨ ਸੈੱਲ 'ਚ ਸਾਡਾ ਇਹ ਹੁੰਦਾ ਕਿ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਜੇ ਨਹੀਂ ਹੁੰਦਾ ਤੇ ਉਹ ਫੜ ਕੇ ਜੀ ਕੁੜੀ ਦੀ ਸਾਈਡ ਲੈ ਕੇ ਤੇ ਕਹਿ ਦਿੰਦੇ ਆ ਕਿ ਅਦਾਲਤ 'ਚ ਜਾਓ।
ਹੂੰ ਹੂੰ ਦਾਜ ਦੀ ਰਿਕਵਰੀ ਜਿਹੜੀ ਤੁਹਾਡੀ ਹੋਈ, ਉਹ ਤੁਹਾਨੂੰ ਕੋਈ ਡਾਟਾ ਮਿਲਿਆ?
ਮੈਂ ਨਾ ਮੈਨੂੰ ਕੋਈ ਡਾਟਾ ਨਹੀਂ ਮਿਲਿਆ ਦਾਜ ਦੀ ਰਿਕਵਰੀ ਦਾ,
ਅਦਾਲਤ 'ਚ ਪੇਸ਼ ਕੀਤਾ ਗਿਆ ਜੀ?
ਕੁਛ ਨਹੀਂ ਪੇਸ਼ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਮਾਸੜ ਏਐਸਆਈ ਸਲੀਮ ਸੀ ਜਿਹੜਾ ਐਮਟੀਓ ਡਿਪਾਰਟਮੈਂਟ 'ਚ ਕੰਮ ਕਰਦਾ ਐਸਐਸਪੀ ਬਟਾਲਾ, ਤੇ ਕਮਲ ਖੋਖਰ ਜਿਹੜਾ ਉਹਦਾ ਜੀਜਾ ਸੀ, ਇਹਨਾਂ ਨੇ ਆਪਣੀਆਂ ਕਾਰਵਾਈਆਂ ਪਾ ਕੇ ਤੇ ਮੈਨੂੰ ਫਸਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਰੱਬ ਦਾ ਇੰਨਾ ਸ਼ੁਕਰ ਕਿ ਮੇਰਾ ਤਲਾਕ ਹੋ ਗਿਆ। ਜਿੰਨੇ ਮੇਰੇ ਕੋਲ ਪ੍ਰੂਫ ਸੀ, ਉਹ ਮੈਂ ਪ੍ਰੂਫ ਦੇ ਕੇ ਆਪਣਾ ਤਲਾਕ ਲੈ ਲਿਆ।
ਪਰ ਜਦੋਂ ਤਲਾਕ ਹੋਣ ਤੋਂ ਬਾਅਦ ਤੁਹਾਡੇ ਤੇ ਕੇਸ ਜਿਹੜੇ ਉਹ ਕਿੰਨੇ ਪਾਏ ਗਏ, ਕਿਹੜੀ ਕਿਹੜੀ ਜਗ੍ਹਾ ਪਾਏ ਗਏ?
ਇਹ ਮੇਰੇ ਤੇ ਇੱਕ ਕੇਸ ਪਾਇਆ ਗਿਆ ਇਹਨਾਂ ਨੇ, ਕ੍ਰਿਮੀਨਲ ਕੇਸ, ਕਿਉਂਕਿ ਜਿਹੜਾ ਮੇਰੇ ਇਹਨਾਂ ਨੇ ਮੈਨੂੰ ਤੇ ਇੱਕ ਸੌ ਪੱਚੀ ਦਾ ਕੇਸ ਕੀਤਾ ਸੀ। ਜਦੋਂ ਇੱਕ ਸੌ ਪੱਚੀ ਦਾ ਕੇਸ ਕੀਤਾ ਤੇ ਮੈਂ ਡਿਵੋਰਸ ਦਾ ਕਰਤਾ। ਮੈਨੂੰ ਡਿਵੋ ਇਹਨਾਂ ਨੇ ਇੱਕ ਸੌ ਪੱਚੀ ਦਾ ਕੇਸ ਲਮਕਾਤਾ, ਕਿਉਂਕਿ ਇਹਨਾਂ ਦਾ ਡਿਵੋਰਸ ਕੇਸ ਵਿੱਚ ਇਹਨਾਂ ਦਾ ਮੈਂ ਡਿਵੋ ਮੈਨੂੰ ਡਿਵੋਰਸ ਮਿਲ ਗਿਆ, ਡਿਗਰੀ ਮਿਲ ਗਈ ਸੀ। ਤੇ ਇਸ ਤੋਂ ਬਾਅਦ ਜੀ ਇਹਨਾਂ ਦੇ ਜਿਹੜਾ ਕਮਲ ਖੋਖਰ, ਉਹਨੇ ਆਪਣੀ ਚਾਲਾਂ ਚੱਲ ਕੇ, ਕਿਉਂਕਿ ਡਿਵੋਰਸ ਕੇਸ 'ਚ ਇਹਦਾ ਖਰਚਾ ਨਹੀਂ ਸੀ ਲੱਗਾ ਮੇਰੀ ਨਾਲ ਘਰਦੀ ਦਾ, ਕਿਉਂਕਿ ਮੈਂ ਸਾਬਿਤ ਕਰਤਾ ਸੀ ਕਿ ਉਹ ਕੰਮ ਕਰਦੀ। ਜਦੋਂ ਗੁਰਦਾਸਪੁਰ 'ਚ ਖਰਚਾ ਨਹੀਂ ਲੱਗਾ ਉਹਦਾ ਤੇ ਫਿਰ ਬਟਾਲੇ ਕਿਵੇਂ ਲੱਗ ਸਕਦਾ? ਜਦੋਂ ਸੈਸ਼ਨ ਕੋਰਟ 'ਚ ਖਰਚਾ ਨਾ ਲੱਗਾ ਹੋਵੇ ਤੇ ਲੋਅਰ ਕੋਰਟ ਵਿੱਚ ਤੇ ਖਰਚਾ ਲੱਗ ਹੀ ਨਹੀਂ ਸਕਦਾ ਉਹਦਾ।
ਇੱਕ ਜ਼ਿਕਰਯੋਗ ਹੈਗਾ ਕਿ ਤੁਹਾਡੇ ਵਕੀਲ ਜਿਹੜੇ ਤੁਹਾਨੂੰ ਨਹੀਂ ਇਨਸਾਫ ਦਵਾ ਸਕਦੇ, ਕੀ ਲੱਗਦਾ?
ਪਹਿਲਾ ਵਕੀਲ ਨੂੰ ਤੇ ਮੇਰਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਐਮਐਲਏ ਦੇ ਪੀਏ ਦਾ, ਉਹ ਟਾਈਮ ਆਉਣ ਤੇ ਮੈਂ ਲਵਾਂਗਾ। ਤੇ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਦੇ ਕਿਸੇ ਐਮਐਲਏ ਦੇ ਪੀਏ ਨੇ ਮੇਰੇ ਵਕੀਲ ਨੂੰ ਫੋਨ ਕੀਤਾ ਕਿ ਤੂੰ ਕੇਸ ਛੱਡ ਦੇ। ਮੇਰੇ ਕੋਲ ਉਹਦੀ ਰਿਕਾਰਡਿੰਗ ਪਈ ਹੈ, ਮੈਂ ਉਹ ਰਿਕਾਰਡਿੰਗ ਸੁਣਾ ਸਕਦਾ। ਤੇ ਬਾਅਦ ਚ ਵੀ ਮੈਂ ਦੂਜਾ ਵਕੀਲ ਕੀਤਾ ਤਾਂ ਉਹਨੂੰ ਮੈਂ ਸਾਰੇ ਪ੍ਰੂਫ ਦਿੱਤੇ ਕਿ ਮੇਰਾ ਡਿਵੋਰਸ ਹੋ ਗਿਆ, ਮੇਰਾ ਖਰਚਾ ਨਹੀਂ ਲੱਗਾ। ਨਾ ਤਾਂ ਉਹਨੇ ਮੇਰੇ ਜੋ ਮੈਂ ਉਹਨੂੰ ਐਫੀਡੇਵਿਟ 'ਚ ਲਿਖਣ ਲਈ ਕਿਹਾ ਉਹ ਲਿਖਿਆ, ਸਗੋਂ ਮੇਰੇ ਤੇ ਮੇਰਾ ਐਫੀਡੇਵਿਟ ਗਲਤ ਸਬਮਿਟ ਕਰਕੇ ਮੇਰੇ ਤੇ ਕੇਸ ਕਰਵਾਤੇ। ਤੇ ਜੋ ਮੈਂ ਪ੍ਰੂਫ ਦਿੱਤੇ ਉਹ ਪ੍ਰੂਫ ਨਹੀਂ ਦਿੱਤੇ। ਜੋ ਮੈਂ ਉਹਨੂੰ ਕਿਹਾ ਕਿ ਤੁਸੀਂ ਆਹ ਸਵਾਲ ਪੁੱਛੋ, ਤੁਸੀਂ ਮੇਰੀ ਜੱਜਮੈਂਟ ਕਢਾ ਕੇ ਦੇਖ ਲੈਣਾ ਇੱਕ ਸੌ ਪੱਚੀ ਦੀ, ਕੋਈ ਵੀ ਇਸ ਤਰ੍ਹਾਂ ਦਾ ਸਵਾਲ ਨਹੀਂ ਪੁੱਛਿਆ ਗਿਆ ਮੇਰੀ ਘਰਦੀ ਨੂੰ ਕਿ ਜਿਸ 'ਚ ਉਹ ਫਸ ਸਕੇ। ਸਗੋਂ ਮੇਰੇ ਕੋ ਮੇਰੇ ਕੋਲ ਉਹਨਾਂ ਦੇ ਖੋ- ਜਿਹੜਾ ਕਮਲ ਵਕੀਲ ਖੋਖਰ ਆ, ਉਹਨੇ ਮੇਰੇ ਤੋਂ ਸਾਰੇ ਸਵਾਲ ਪੁੱਛੇ। ਤੇ ਜਦੋਂ ਮੈਨੂੰ ਪਤਾ ਲੱਗਾ ਸੱਚ, ਜਦੋਂ ਮੈਨੂੰ ਪਤਾ ਲੱਗਾ ਕਿ ਮੇਰੇ ਐਫੀਡੇਵਿਟ ਵਿੱਚ ਇਹਨਾਂ ਨੇ ਗੜਬੜੀ ਕੀਤੀ ਹੈ, ਤੇ ਮੈਂ ਆਪਣੀ ਕ੍ਰੋਸ ਐਗਜ਼ਾਮੀਨੇਸ਼ਨ ਵਿੱਚ ਸਭ ਕੁਝ ਕਲੀਅਰ ਕਰਤਾ ਸੀ ਕਿ ਮੈਮ ਮੈਂ ਮੈਂ ਨਹੀਂ ਇਹ ਚੀਜ਼ਾਂ ਪੇਸ਼ ਕੀਤੀਆਂ, ਤੇ ਉੱਥੇ ਮੇਰਾ ਕੇਸ ਸੋਲਵ ਹੋ ਗਿਆ। ਲੇਕਿਨ ਇਹਨਾਂ ਨੇ, ਕਮਲ ਖੋਖਰ ਨੇ ਮੇਰੇ ਵਕੀਲ ਨਾਲ ਮਿਲ ਕੇ ਮੇਰੇ ਤੇ ਕ੍ਰਿਮੀਨਲ ਕੇਸ ਕਰਤਾ। ਉਹਦੀਆਂ ਧਾਰਾਵਾਂ ਮੈਂ ਤੁਹਾਨੂੰ ਸੁਣਾ ਸਕਦਾ ਕਿਹੜੀਆਂ ਕਿਹੜੀਆਂ ਇਹਨਾਂ ਨੇ ਮੇਰੇ ਤੇ ਧਾਰਾਵਾਂ ਲਵਾਈਆਂ। ਜਿਹੜਾ ਮੇਰੇ ਤੇ ਕ੍ਰਿਮੀਨਲ ਕੇਸ ਕੀਤਾ, ਉਹਦੇ ਵਿੱਚ ਇਹਨਾਂ ਨੇ ਮੇਰੇ ਤੇ ਇੱਕ ਸੌ ਇਕਾਨਵੇਂ, ਇੱਕ ਸੌ ਤਰਾਨਵੇਂ, ਇੱਕ ਸੌ ਨੜਿਨਵੇਂ, ਦੋ ਸੌ ਨੌਂ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ ਤੇ ਚਾਰ ਸੌ ਇਕਹੱਤਰ ਧਾਰਾਵਾਂ ਲਵਾਈਆਂ, ਜਦ ਕਿ ਮੇਰੀ ਨਾਲ ਦੀ ਮੇਰੇ ਪਤਨੀ ਨੇ ਆਪਣੇ ਐਫੀਡੇਵਿਟ ਵਿੱਚ ਕੁਛ ਨਹੀਂ ਮੈਂਸ਼ਨ ਕੀਤਾ। ਜੋ ਵੀ ਮੈਂ ਪ੍ਰੂਫ ਦਿੱਤੇ ਮੈਂ ਆਪਣੇ ਵਕੀਲ ਸਾਹਿਬ ਨੂੰ, ਉਹਨਾਂ ਨੇ ਕੁਛ ਪੇਸ਼ ਨਹੀਂ ਕੀਤੇ। ਤੇ ਜਿਵੇਂ ਕਿ ਜਿਹਨੇ ਮੇਰੇ ਕੋਲ ਪ੍ਰੂਫ ਹੈਗੇ, ਉਹਨਾਂ ਦੇ ਐਫੀਡੇਵਿਟ ਵਿੱਚ ਉਹਨਾਂ ਨੇ ਨਹੀਂ ਕੁਛ ਮੈਂਸ਼ਨ ਕੀਤਾ, ਤੇ ਉਹਨਾਂ ਦੇ ਆਧਾਰ ਤੇ ਇਹ ਸਾਰੀਆਂ ਧਾਰਾਵਾਂ ਉਹਦੇ ਤੇ ਮ- ਲੱਗਦੀਆਂ ਨੇ। ਲੇਕਿਨ ਮੇਰਾ ਵਕੀਲ ਤੇ ਉਹਦੇ ਨਾਲ ਮੈਂ ਹੁਣ ਕਹਿ ਨਹੀਂ ਸਕਦਾ ਕਿ ਉਹਨਾਂ ਪੈਸੇ ਲਏ ਜਾਂ ਕਿਸੇ ਮੰਤਰੀ ਦੀ ਫਰਮਾਇਸ਼ ਲਈ ਆ ਤੇ ਜਾਂ ਉਹਨਾਂ ਨੂੰ ਪੈਸੇ ਮਿਲਣ ਜਾਂ ਕੀ ਕੁਛ ਹੋਇਆ, ਇਹ ਮੈਂ ਕੁਛ ਨਹੀਂ ਕਹਿ ਸਕਦਾ। ਲੇਕਿਨ ਮੇਰੇ ਵਕੀਲ ਨੇ, ਗੌਰਵ ਕਾਲੀਆ, ਮੈਂ ਨਾਂ ਲਵਾਂਗਾ ਹੁਣ ਕਿ ਗੌਰਵ ਕਾਲੀਏ ਨੇ ਕੋਈ ਵੀ ਐਵੀਡੈਂਸ ਨਹੀਂ ਦਿੱਤਾ।
Punjab and Haryana high court ਤੁਸੀਂ ਗਏ ਸੀਗੇ, ਤੁਹਾਡੀ ਜਿਹੜੀ ਪ੍ਰੈਜੈਂਟੇਸ਼ਨ ਕੀ ਤੁਹਾਡੇ ਪਸੰਦ ਦੀ ਰੱਖੀ ਗਈ, ਕੀ ਮੁਸ਼ਕਲ ਹੈ?
ਮੈਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਾ ਕਿ ਮੇਰੀ ਪ੍ਰੈਜੈਂਟੇਸ਼ਨ ਕੀ ਰੱਖੀ ਗਈ। ਤੇ ਜਦੋਂ ਮੈਂ ਆਪਣਾ ਆਨਲਾਈਨ ਚੈੱਕ ਕੀਤਾ ਤੇ ਮੇਰਾ ਕੇਸ ਡਿਸਮਿਸ ਹੋਇਆ ਪਿਆ। ਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਜੇ ਮੈਂ ਹਾਈ ਕੋਰਟ ਦਾ ਵਕੀਲ ਕਰਕੇ ਵੀ ਜੇ ਕੇਸ ਡਿਸਮਿਸ ਹੀ ਕਰਾਉਣਾ ਸੀ ਤਾਂ ਮੇਰੇ ਪੈਸੇ ਕਿਉਂ ਵੇਸਟ ਕਰਦਾ ਮੈਂ?
ਜਿਸ ਤਰ੍ਹਾਂ ਤੁਹਾਡੇ ਹਾਈ ਕੋਰਟ ਗਏ ਤਾਂ ਕਿਹੜੇ ਵਕੀਲ ਰਾਹੀਂ ਗਏ, ਜਿਹਨਾਂ ਕੋਲ ਪਹਿਲਾਂ ਕੇਸ ਲੜਾਇਆ ਜਾਂ ਹੋਰ ਕਿਸੇ ਰਾਹੀਂ?
ਨਹੀਂ, ਮੈਂ ਮਤਲਬ ਕਿ ਉਹਨਾਂ ਦਾ ਕੁਲੀਗ ਹੀ ਸੀ, ਮੈਂ ਐਸ ਐਸ ਮਾਨ ਕੋ ਮਾਨ ਦੇ ਥਰੂ ਗਿਆ ਸੀ।
High court.
ਤੇ ਇੱਕ ਗੱਲ ਹੋਰ ਆ ਕਿ ਹਾਈ ਕੋਰਟ ਜਾਣ ਤੋਂ ਬਾਅਦ ਵੀ ਤੁਸੀਂ ਮਾਨਯੋਗ ਰਾਸ਼ਟਰਪਤੀ ਭ- ਭਵਨ, ਪ੍ਰਧਾਨ ਮੰਤਰੀ ਸਾਹਿਬ ਕੋਲ ਵੀ ਗਏ ਹੋ, ਇੱਧਰ ਵੀ ਪੋਰਟਲ ਤੇ ਪਾਇਆ, ਤੇ ਕੀ ਹੁਣ ਰਿਸਪੌਂਸ ਆ?
ਰਿਸਪੌਂਸ ਕੁਛ ਨਹੀਂ, ਰਿਸਪੌਂਸ ਪਹਿਲਾਂ ਹੀ ਹੈ ਕਿ ਇਹ ਪੁਲਿਸ ਡਿਪਾਰਟਮੈਂਟ ਇਹ ਵਕੀਲਾਂ ਨੂੰ ਬਚਾਉਣ ਦੇ ਮਾਰੇ ਤੇ ਜਾਂ ਫਿਰ ਆਪਣੇ ਏਐਸਆਈ ਸਲੀਮ ਨੂੰ ਬਚਾਉਣ ਤੇ, ਕਿਉਂਕਿ ਜਿੰਨੀਆਂ ਉਹਨਾਂ ਨੇ ਗੜਬੜੀ ਕਰਤੀ ਆ ਮੇਰੇ ਕੇਸ ਵਿੱਚ ਕਿ ਜਿਹਨੂੰ ਮੈਂ ਕੰਪਲੇਂਟ ਕੀਤੀ ਉਹਨੇ ਕੁਛ ਨਹੀਂ ਕੀਤਾ। ਜੇ ਹੁਣ ਕੰਪਲੇਂਟ ਦੀ ਇਨਵੈਸਟੀਗੇਸ਼ਨ ਹੁੰਦੀ ਆ ਤੇ ਫਿਰ ਸਾਰੇ ਹੀ ਜਿੰਨੇ ਵੀ ਅਫਸਰ ਹੈਗੇ ਆ, ਆਈਓ ਹੈਗੇ ਆ, ਉਹ ਸਭ ਇੱਕ ਲਾਈਨ 'ਚ ਆ ਜਾਂਦੇ ਨੇ।
ਹਾਂਜੀ, ਜਿਸ ਤਰ੍ਹਾਂ ਕਿ ਤੁਹਾਡੇ ਨਾਲ ਇੰਨੀ ਜਿਹੜੀਆਂ ਬੇਇਨਸਾਫੀਆਂ ਹੋਈਆਂ, ਇਸ ਤੋਂ ਅਗਲਾ ਸਟੈਪ ਕੀ ਤੁਹਾਡਾ?
ਮੈਂ ਤੇ ਸਿਰਫ ਕੰਪਲੇਂਟ ਕਰ ਸਕਦਾ ਵਿਜੀਲੈਂਸ ਡਿਪਾਰਟਮੈਂਟ ਨੂੰ ਤੇ ਸੀਬੀਆਈ ਨੂੰ ਕਿ ਮੈਨੂੰ ਇਨਸਾਫ ਚਾਹੀਦਾ। ਬੇਸ਼ੱਕ ਇੱਕ ਮਹੀਨਾ ਹੋਰ ਲੱਗ ਜਾਏ, ਲੇਕਿਨ ਇਨਸਾਫ ਪੱਕਾ ਚਾਹੀਦਾ ਕਿ ਜਿਹੜੇ ਜਿਹੜੇ ਡਿਪਾਰਟਮੈਂਟ ਨੇ ਜਾਂ ਜਿਹੜੇ ਜਿਹੜੇ ਆਈਓ ਨੇ ਜਾਂ ਪੈਸੇ ਲੈ ਕੇ ਜਾਂ ਕਿਸੇ ਦੀਆਂ ਫਰਮਾਇਸ਼ਾਂ ਸੁਣ ਕੇ ਇਹ ਕੰਮ ਕੀਤੇ ਨੇ, ਉਹਨਾਂ ਨੂੰ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਧੰਨਵਾਦ।